ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖਬਰ ਲੈਂਦੇ ਹਾਂ ਖੇਮਕਰਨ ਤੋਂ। ਪਰਾਲੀ ਦੇ ਸਾੜਨ ਨਾਲ ਹੋਣ ਵਾਲੇ ਨੁਕਸਾਨ ਸੰਬੰਧੀ ਐਸਡੀਐਮ ਪ੍ਰੀਤਿੰਦਰ ਸਿੰਘ ਪੱਟੀ ਬੈਂਸ ਵੱਲੋਂ ਕਿਸਾਨਾਂ ਨਾਲ ਖੇਮਕਰਨ ਵਿਖੇ ਪੰਦਰਾਂ ਅਕਤੂਬਰ ਨੂੰ ਕੀਤੀ ਗਈ ਮੀਟਿੰਗ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਦੇ ਪਟਵਾਰਖਾਨੇ ਵਿਖੇ ਪ੍ਰੀਤਇੰਦਰ ਸਿੰਘ ਬੈਂਸ ਐਸਡੀਐਮ ਪੱਟੀ ਵੱਲੋਂ ਪਰਾਲੀ ਨੂੰ ਨਾ ਸਾੜਨ ਸੰਬੰਧੀ ਕਿਸਾਨਾਂ ਨਾਲ ਕੀਤੀ ਗਈ ਮੀਟਿੰਗ ਅਤੇ ਇਸ ਮੌਕੇ ਤੇ ਵੱਖ-ਵੱਖ ਕਿਸਾਨ ਆਗੂਆਂ ਵੱਲੋਂ ਬਾਰਡਰ ਤੇ ਜ਼ਮੀਨਾਂ ਸੰਬੰਧ ਆਉਣ ਵਾਲੀਆਂ ਮੁਸ਼ਕਲਾਂ ਤੋਂ ਐਸਡੀਐਮ ਪੱਟੀ ਨੂੰ ਜਾਣੂ ਕਰਵਾਇਆ ਗਿਆ। ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਇੰਦਰਪ੍ਰੀਤ ਸਿੰਘ ਨੇ ਬੈਂਸ ਐਸਡੀਐਮ ਪੱਟੀ ਨੇ ਕਿਹਾ ਕਿ ਝੋਨੇ ਦੀ ਪਰਾਲੀ ਸਾੜਨ ਦੇ ਨਾਲ ਕਈ ਤਰ੍ਹਾਂ ਦੇ ਨੁਕਸਾਨ ਹੁੰਦੇ ਹਨ ਅਤੇ ਕਿੰਨੇ ਜੀਅ ਜੰਤੂ ਸੜ ਕੇ ਸੁਆਹ ਹੋ ਜਾਂਦੇ ਹਨ। ਇਸ ਲਈ ਜੋ ਅੱਜ ਕਿਸਾਨਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਗਿਆ ਹੈ। ਅਤੇ ਨਾਲ ਹੀ ਐਸਡੀਐਮ ਸਾਹਿਬ ਨੇ ਦੱਸਿਆ ਕਿ ਅਸੀਂ ਸਰਕਾਰ ਦੁਆਰਾ ਪਰਾਲੀ ਤੋਂ ਬੇਲ ਬਣਾਉਣ ਦੀਆਂ ਮਸ਼ੀਨਾਂ ਜੋ ਜਲਦੀ ਹੀ ਕਿਸਾਨਾਂ ਨੂੰ ਇਲਾਕੇ ਵਿੱਚ ਦਿੱਤੀਆਂ ਜਾਣਗੀਆਂ, ਜਿਸ ਦੇ ਨਾਲ ਪ੍ਰਦੂਸ਼ਣ ਨੂੰ ਰੋਕਿਆ ਜਾ ਸਕਦਾ ਹੈ ਅਤੇ ਆਮ ਨਾਗਰਿਕਾਂ ਨੂੰ ਪ੍ਰਦੂਸ਼ਣ ਤੋਂ ਬਚਾਇਆ ਜਾ ਸਕਦਾ ਹੈ। ਅਤੇ ਇਸ ਮੌਕੇ ਤੇ ਵੱਖ-ਵੱਖ ਕਿਸਾਨਾਂ ਨੂੰ ਐਗਰੀਕਲਚਰ ਇੰਸਪੈਕਟਰ ਹਰਮੀਤ ਸਿੰਘ ਸੰਧੂ ਦਾ ਮਸ਼ੀਨਾਂ ਮੰਗਵਾਉਣ ਸੰਬੰਧੀ ਮੋਬਾਈਲ ਨੰਬਰ ਵੀ ਦਿੱਤਾ ਗਿਆ। ਆਓ ਜਾਣਦੇ ਹਾਂ ਕੀ ਕਹਿੰਦੇ ਨਜ਼ਰ ਆਏ ਐਸਡੀਐਮ ਪ੍ਰੀਤਇੰਦਰ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਆ, ਇਹ ਕੱਲ ਸਾਡੇ ਕੋਲ ਜਿਹੜੀ ਹੈ ਰਿਮੋਟ ਸੈਂਸਿੰਗ ਸੈਂਟਰ ਹੈਗਾ ਲੁਧਿਆਣਾ, ਜਿਹਦੇ 'ਚ ਸਟਬਲ ਬਰਨਿੰਗ ਦੇ ਸਾਡੇ ਪੰਜ ਕੇਸ ਇੱਥੇ ਦੇ ਆਏ ਸੀਗੇ ਤੇ ਅਸੀਂ ਕਿਸਾਨਾਂ ਦੇ ਨਾਲ ਇਹਨਾਂ ਦੀਆਂ ਪ੍ਰੋਬਲਮਾਂ ਸੁਣਨਾ ਚਾਹੁੰਦੇ ਸੀ ਕਿ ਕੀ ਗੱਲ ਇਹ ਸਟਬਲ ਬਰਨਿੰਗ ਕਿਉਂ ਹੋ ਰਹੀ ਆ, ਕੀ ਇਹਨਾਂ ਨੂੰ ਮਸ਼ੀਨਾਂ ਘੱਟ ਮਿਲੀਆਂ, ਤੇ ਨਾਲੇ ਇਹਨਾਂ ਨੂੰ ਜਿਹੜੇ ਹੈਗੇ ਆ ਸਟਬਲ ਬਰਨਿੰਗ ਦੇ ਬਾਰੇ ਵਿੱਚ ਜਾਣੂ ਕਰਾਉਣਾ ਸੀ ਕਿ ਸਟਬਲ ਬਰਨਿੰਗ ਦੇ ਆਹ ਨੁਕਸਾਨ ਹੈਗੇ ਆ, ਉਹਨਾਂ ਦੇ ਬਾਰੇ ਇਹਨਾਂ ਨੂੰ ਜਾਣੂ ਕਰਾਇਆ। ਨਾਲੇ ਸੁਪਰੀਮ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਅਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਹੋਰ ਵੀ ਜਿਹੜੀ ਅਥਾਰਟੀਜ਼ ਹੈਗੀਆਂ, ਜਿਹੜੀਆਂ ਕਿ ਚੈੱਕ ਕਰਦੀਆਂ ਏਅਰ ਪੋਲਿਊਸ਼ਨ ਨੂੰ, ਤੇ ਉਹਨਾਂ ਦੀ ਜੋ ਵੀ ਡਾਇਰੈਕਸ਼ਨਸ ਹੈਗੀਆਂ ਉਹਨਾਂ ਨੂੰ ਪਾਲਣਾ ਕਰਨ ਹਿੱਤ ਇਹਨਾਂ ਦੇ ਨਾਲ ਮੀਟਿੰਗ ਰੱਖੀ ਗਈ ਸੀਗੀ। ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਸਟਬਲ ਬਰਨਿੰਗ ਨਾ ਕੀਤੀ ਜਾਵੇ, ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮਸ਼ੀਨ 'ਚ ਦਿੱਕਤ ਆਉਂਦੀ ਹੈ ਤਾਂ ਦੱਸਿਆ ਜਾਵੇ, ਤਾਂ ਕਰਕੇ ਅਸੀਂ ਉਹਦਾ ਸੁਚਾਰੂ ਢੰਗ ਦੇ ਨਾਲ ਉਹਨਾਂ ਨੂੰ ਮਸ਼ੀ- ਮਸ਼ੀਨਾਂ ਜਿਹੜੀਆਂ ਦਿੱਤੀਆਂ ਜਾ ਸਕਣ। ਤੇ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀਗੀ ਕਿ ਸਟਬਲ ਬਰਨਿੰਗ ਜਿਹੜੀ ਹੁਣ ਅੱਗ ਲਾਤੀ ਆ, ਉਹਨੇ ਉਹਦੇ ਅਗੇਂਸਟ ਜਿਹੜੀ ਕਾਰਵਾਈਆਂ ਉਹ ਅਸੀਂ ਸ਼ੁਰੂ ਕਰ ਦਿੱਤੀਆਂ। ਕੱਲ੍ਹ ਅਸੀਂ ਪੰਜ ਐਫ ਆਈ ਆਰ ਜਿਹੜੀ ਹੈਗੀ ਆ ਦਰਜ ਵੀ ਕਰ ਦਿੱਤੀਆਂ ਗਈਆਂ ਤੇ ਨਾਲੇ ਜਿਹੜੀ ਹੈਗੀ এনवायरमेंਟ ਕੰਪਨਸੇਸ਼ਨ ਵੀ ਅਸੀਂ ਉਹਨਾਂ ਤੇ ਇੰਪੋਜ਼ ਕਰ ਰਹੇ ਹਾਂ ਤੇ ਨਾਲੇ ਜਿਹੜੀ ਰੈੱਡ ਐਂਟਰੀ ਜਿਹੜੀ ਆ ਉਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਜਿਹੜੀ ਆ ਕਰ ਦਿੱਤੀ ਜਾਊਗੀ। ਤੇ ਇਹਨਾਂ ਨੂੰ ਦੱਸਿਆ ਸੀਗਾ ਕਿ ਭਾਈ ਆਪਾਂ ਇਦਾਂ ਦੀ ਕੋਈ ਇਹ ਜਿਹੜੇ ਹੈਗੇ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈਗੇ ਆ, ਇਸ ਕਰਕੇ ਕੋਸ਼ਿਸ਼ ਕਰੋ ਕਿ ਸਟਬਲ ਬਰਨਿੰਗ ਨਾ ਕੀਤੀ ਜਾਵੇ। ਜੇਕਰ ਤੁਹਾਨੂੰ ਕੋਈ ਮਸ਼ੀਨ ਦੀ ਦਿੱਕਤ ਆਉਂਦੀ ਹੈਗੀ ਆ, ਬਲਾਕ ਜਿਹੜੇ ਐਗਰੀਕਲਚਰ ਅਫਸਰ ਹੈਗੇ ਆ, ਉਹਨਾਂ ਦੇ ਨਾਲ ਇਹਨਾਂ ਦਾ ਤਾਲਮੇਲ ਵੀ ਕਰਾਇਆ ਗਿਆ। ਉਹ ਮੇਰੇ ਨਾਲ ਹੀ ਬੈਠੇ ਆ ਤੇ ਨਾਲੇ ਹੀ ਇਹਨਾਂ ਨੂੰ ਹੋਰ ਵੀ ਦੱਸਿਆ ਗਿਆ ਕਿ ਜਿਹੜੀ ਹੈਗੀ ਇਨਵਾਇਰਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਜੀਵ ਜੰਤੂਆਂ ਲਈ ਤੇ ਪਸ਼ੂਆਂ ਦੇ ਲਈ ਇਹ ਜਿਹੜੇ ਹੈਗੇ ਬਹੁਤ ਹਾਨੀਕਾਰਕ ਹੈਗੀ ਹੈ ਸਟਬਲ ਬਰਨਿੰਗ, ਜਿਹੜੇ ਨਾੜੂਏ ਨੂੰ ਅੱਗ ਲਾ ਦਿੰਦੇ ਆ। ਤੇ ਇਸ ਕਰਕੇ ਜਿਹੜਾ ਇਹਨਾਂ ਨੂੰ ਅੱਜ ਬੁਲਾਇਆ ਸੀਗਾ ਤੇ ਇਹਨਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੀਆਂ ਗੱਲਾਂ ਸੁਣੀਆਂ। ਕੁਛ ਇਹਨਾਂ ਦੇ ਜਿਹੜੇ ਹੈਗੇ ਆ ਸੀਗੇ ਕਿ ਜਿਹੜੇ ਹੈਗੇ ਆ ਤਾਰੋਂ ਪਾਰ ਹੈਗੇ ਜ਼ਮੀਨਾਂ ਹੈਗੀਆਂ, ਉਹਨਾਂ ਦੇ ਵਿੱਚ ਕਿ ਇਹਨਾਂ ਦਾ ਕੋਈ ਕੰਸਰਨ ਸੀਗਾ, ਉਹ ਵੀ ਬੀ ਐਸ ਐਫ ਵਾਲਿਆਂ ਨਾਲ ਵੀ ਟੇਕ ਅਪ ਕੀਤਾ ਗਿਆ ਤੇ ਉਹ ਕਹਿੰਦੇ ਕਿ ਸਾਨੂੰ ਕਿਸੇ ਤਰ੍ਹਾਂ ਦੀ, ਬੀ ਐਸ ਐਫ ਵਾਲੇ ਕਹਿੰਦੇ ਅਸੀਂ ਸਹਿਯੋਗ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪੇਸ਼ ਆਉਣ ਦੇਵਾਂਗੇ ਜੀ।